ਲੈਣਾ ਤੇ ਮੈਂ ਵੀ ਆਪਣੀ ਮਰਜ਼ੀ ਦੇਖ ਕੇ ਲੈਣਾ ਕਿੱਦਾਂ ਦਾ ਹੋਊਗਾ। ਉਹਨਾਂ ਕਿਹੜਾ ਲੈਣਾ ਤੇ ਬੁੱਢੀ ਆ ਤੱਕ ਸੌ ਗਾ।
ਇਹ ਮੰਮੀ ਕਹਿੰਦੇ ਆਂ ਤਾਂ ਫਿੱਕੜ ਜਿਹਾ ਸੂਟ ਲਿਆ ਜਾਣਾ ਮੈਨੂੰ। ਮੰਮੀ ਕਹਿੰਦੇ ਮੈਂ ਨਾਲ ਜਾਣਾ ਸੂਟ ਲੈਣ।
ਜੱਛੂ।
ਹੁਣ ਮੈਂ ਰੰਗ ਬਰੰਗੇ ਨਹੀਂ, ਫੁੱਟੀਆਂ ਫੱਟੀਆਂ ਵਾਲੇ ਨਹੀਂ ਕੋਈ ਲੱਗਦੇ, ਮੈਂ ਚਿੱਟਾ ਲਿਆ ਕੇ ਦੇਣਾ।
ਹਾਂ, ਚਿੱਟਾ ਸੂਟ ਕੌਣ ਲਿਆ ਕੇ ਦਿੱਤੇ? ਆਰ ਫ੍ਰਿਜ ਦਾ ਕੱਪੜਾ ਹੀ ਲੱਥ ਗਿਆ ਨਾਲੋਂ। ਹੋਰ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, welcome back my new blog. ਜਲਦੀ ਜਲਦੀ ਸਾਨੂੰ ਜਾਣਾ ਪੈ ਰਿਹਾ ਹੈ ਕਿਤੇ ਤੇ ਹੁਣ ਅਸੀਂ ਚੱਲੇ ਆ। ਇੱਥੇ ਬਲੌਗ ਨਾਲ ਬਣੇ ਰਹੋ। ਸੈਰ ਨੂੰ ਜਲਦੀ ਜਲਦੀ ਤਿਆਰ ਕੀਤਾ, ਆਪੂ ਤਿਆਰ ਹੋਈ, ਸਿੱਧੇ ਜਿਹਾ ਸਿਰ ਵਾਲੇ ਆ। ਜਸਲੀਨ ਵੀ ਤਿਆਰ ਹੋ ਗਈ ਚੁੰਟੀ ਕਰਕੇ। ਹੁਣ ਅਸੀਂ ਬਸ ਚੱਲੇ ਆ। ਚਲੋ ਛੇਤੀ ਛੇਤੀ, ਉਹ ਕਾਹਲੀ ਅੱਜ ਕਿਉਂਕਿ ਵਾਪਸ ਵੀ ਆਉਣਾ ਆ, ਸੈਰ ਨੇ ਸਕੂਲੇ ਜਾਣਾ ਆ।
ਹੈਲੋ ਹੈਲੋ ਗਾਇਸ, ਅੱਜ ਆ ਮੇਰੇ ਗੁੱਡੇ ਦਾ ਹੈਪੀ ਬਰਥਡੇ ਆ।
ਜਸਲੀਨ, ਲਓ ਜੀ, ਅਸੀਂ ਗਏ ਸੀ ਹੁਸ਼ਿਆਰਪੁਰ, ਸਾਰਾ ਮੂਡ ਖਰਾਬ ਹੋ ਗਿਆ ਤੇ ਆਪਾਂ ਗਏ ਸੀ ਦਵਾਈ ਲੈਣ ਤੇ
ਡਾਕਟਰ ਮਿਲਿਆ ਨਹੀਂ ਸਾਨੂੰ ਉੱਥੇ।
ਜਿਹੜੇ ਡਾਕਟਰ ਕੋਲ ਗਏ ਸੀ ਉਹ ਡਾਕਟਰ ਮਿਲਿਆ ਨਹੀਂ। ਉੱਦੇ ਫੇਰੇ ਪਿਆ, ਬੱਚਿਆਂ ਨਾਲ ਔਖੇ ਹੋਏ ਤੇ ਜਸਲੀਨ ਸੋ ਗਈ ਹੈ ਸਾਡੀ, ਮੂਡ ਹੋ ਗਿਆ ਖਰਾਬ। ਤੇ ਹੁਸ਼ਿਆਰਪੁਰ ਤੋਂ ਸਿੱਧਾ ਅਸੀਂ ਆਏ ਆਦਮਪੁਰ।
ਤੇ ਹੁਣ ਆਪਾਂ ਸ਼ਹਿਰ ਆਦਮਪੁਰ
ਆਦਮਪੁਰ ਤੋਂ ਜਾਣਾ ਆਪਾਂ ਸਿੱਧਾ ਭੋਗਪੁਰ। ਭੋਗਪੁਰ ਚੱਲੀ ਆ ਮੈਂ ਆਪਣੀ ਮੰਮੀ ਕੋਲ।
ਸਾਰੇ ਕਰਦਾ ਸੀ।
ਕਿੱਥੋਂ ਕਿੱਥੋਂ ਘੁੰਮ ਕੇ ਕਿੱਧਰ ਕਿੱਧਰ ਨੂੰ ਆਏ ਤੇ ਬਸ ਫੇਰਾ ਹੀ ਪਿਆ ਆ। ਇਹ ਸਮਝ ਲਓ ਕਿ ਡਾਕਟਰ ਮਿਲੇ ਨਹੀਂ।
ਇਹਨਾਂ ਦੀ ਵੀ ਦਵਾਈ ਲੈਣੀ ਸੀਗੀ ਤੇ ਆਪਣੀ ਮੈਂ ਬਾਂਹ ਦੀ ਵੀ ਲੈਣੀ ਸੀਗੀ।
ਇਹਨਾਂ ਨੇ ਬਾਂਹ ਦੀ ਲੈਣੀ ਸੀ ਤੇ ਮੈਂ ਆਪਣੀ ਲੈਣੀ ਸੀ, ਉਹਦੀ ਪੈਰਾਂ ਦੇ ਜਿਹੜੇ ਮੈਂ ਦੁਖਦੇ ਨਾ ਪੈਰ ਤੇ ਲੱਤਾਂ। ਬਹੁਤ ਸਾਰੇ ਕਮੈਂਟ ਆਏ ਸੀ ਉਦਾਂ ਕਿ ਜੀ ਤੁਸੀਂ ਟੈਸਟ ਕਰਵਾਓ। ਫਿਰ ਮੈਂ ਕਿਹਾ ਡਾਕਟਰ ਦੀ ਸਲਾਹ ਨਾਲ ਹੀ ਟੈਸਟ ਕਰਵਾਉਣੀ ਨਾ, ਕਿਹੜਾ ਟੈਸਟ ਉਹ ਕਹਿੰਦੇ ਵੀ ਉਹ ਕਰਵਾਉਂਗੀ। ਤੇ ਉਹ ਫਿਰ ਡਾਕਟਰ ਹੀ ਨਹੀਂ ਮਿਲੇ। ਹੁਣ ਦੇ ਉਹਦਾ ਮੈਂ ਦਵਾਈ ਉਦਾਂ ਲੈਣੀ ਪੈਣੀ ਥੋੜੀ ਮੋਟੀ ਨਾ, ਉੱਥੋਂ ਲੈ ਲੂੰਗੀ ਪਿੰਡੋਂ। ਜਿਹੜੀ ਅੱਗੇ ਦਵਾਈ ਲਈ ਮੈਨੂੰ ਤਾਂ ਉਹੀ ਪਿੰਡੋਂ ਲੈਣੀ ਪੈਣੀ। ਇੱਕ ਦੀਦੀ ਕਹਿੰਦੇ ਸੀ ਕਿ ਬਦਾਮ ਭੇ ਕੇ ਸਵੇਰ ਨੂੰ ਖਾਇਆ ਕਰੋ, ਉਹ ਵੀ ਚਾਲੂ ਕਰਨੇ ਆ ਮੈਂ ਅੱਜ। ਹੁਣ ਬਦਾਮ ਲੈਣੇ ਆ ਨਾਲੇ ਤੇ ਬਾਕੀ ਚਾਲੂ ਕਰ ਦੇਣੇ ਆ। ਤੇ ਇੱਕ ਪਤਾ ਨਹੀਂ ਕੀ ਕਹਿੰਦੇ ਵਿਟਾਮਿਨ ਡੀ ਦੀ ਕਮੀ ਹੋਵੇ ਹਨਾ, ਉਹ ਵੀ ਆਪਾਂ ਦੇ ਪੁੱਛ ਲੈਨੇ ਆ ਨਾ ਮੈਡੀਕਲ ਸਟੋਰ ਚੋਂ ਨਾ, ਕੀ ਉਹਦੇ ਕੈਪਸੂਲ ਹੁੰਦੇ ਵਿਟਾਮਿਨ ਡੀ ਦੇ?
ਵਿਟਾਮਿਨ ਡੀ ਦਾ ਧੁੱਪ ਤੋਂ ਮਿਲਦਾ ਆ, ਦਵਾਈ ਵੀ ਆਉਂਦੀ ਹੁਣ ਵਿਟਾਮਿਨ ਡੀ ਦੀ।
ਆਹੋ, ਆਉਂਦੀ ਹੋਣੀ ਦਵਾਈ। ਹੁਣ ਧੁੱਪੇ ਕਿੱਦਾਂ ਗਰਮੀ 'ਚ ਥੋੜੀ ਬੈਠਣਾ ਆ।
ਫੜ ਕੇ ਫਲਾਈ ਆਵਾਂ ਚੜੀ ਬਲਾਵਾਂ ਨਾਲ ਦੀ।
ਤੇ ਹੁਣ ਚੱਲੇ ਆ ਮੰਮਾ ਕੋਲ ਤੇ ਭੁੱਖ ਬਹੁਤ ਜ਼ਿਆਦਾ ਲੱਗੀ ਆ ਤੇ ਕੋਈ ਕੁਲਚੇ ਵਾਲਾ ਭਾਈ ਮਿਲਿਆ ਨਹੀਂ। ਹਮੇਸ਼ਾ ਕੁਲਚਾ ਖਾਣ ਨੂੰ ਦਿਲ ਕਰਦਾ ਬਟ ਕੋਈ ਮਿਲਦਾ ਨਹੀਂ ਕੁਲਚੇ ਵਾਲਾ ਰਾਹ ਵਿੱਚ, ਤੇ ਬਾਜ਼ਾਰ ਵਿੱਚ ਵੜ ਨਹੀਂ ਹੁੰਦਾ ਸਾਡੇ ਤੋਂ। ਤੇ ਹੁਣ ਮੈਂ ਦੇਖਦੀ ਹਾਂ ਉੱਥੇ ਜਾ ਕੇ ਰੋਟੀ ਪਾਣੀ ਖਾਂਦੇ ਆ ਤੇ ਤੁਹਾਨੂੰ ਵੀ ਮਿਲਾਉਂਦੇ ਆ ਮੰਮੀ ਉਹਨਾਂ ਨਾਲ। ਚਲੋ, ਬੱਦਲ ਹੋਇਆ ਪਿਆ, ਪੂਰਾ ਹੀ ਛਾਇਆ ਪਿਆ ਬੱਦਲ ਤੇ ਇਸ ਕਰਕੇ ਆਪਾਂ ਇਸ ਕਰਕੇ ਗੱਡੀ ਰਸਤਾ ਕਿਹਨੂੰ ਕਿਹਨੂੰ ਯਾਦ ਆ ਇਹ ਦੱਸਿਓ ਜ਼ਰੂਰ ਕਿਹੜਾ ਰਸਤਾ ਆ ਇਹ।
ਬੱਦਲ ਛਾਏ ਹੋਏ ਨੇ।
ਮੈਨੂੰ ਜ਼ਿਆਦਾ
ਮੈਨੂੰ ਯਾਦ ਹੀ ਹੁੰਦਾ ਤੇ ਤਾਂ ਇੰਨਾ ਵੀ ਨੀ ਖੋਲ ਹੁੰਦੀ ਪਾਗਲ ਜੀ। ਲੋ ਜੀ, ਪਹੁੰਚ ਗਏ ਆ ਅਸੀਂ ਮੰਮੀ ਕੇ।
ਪਹਿਲੀ ਆਵਾਜ਼ ਮੇਰੀ ਹੁੰਦੀ ਆ ਮੰਮੀ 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 ਮਾਮੀ।
ਮੇਰੀ ਨਾ ਬਣਾਈ, ਮੇਰੀ ਨਾ ਬਣਾਈ,
ਓ ਬੱਚਾ ਪਾਲਟੀ ਕਿੱਦਾਂ ਹੈ?
ਨਿਆਣਾ ਦੀ ਬਣਾ ਲੈ।
ਕਿਉਂ, ਕੀ ਹੋਇਆ?
ਮੇਰਾ ਹਾਲ ਨਹੀਂ।
ਫੇਰ ਕੀ ਹੋਇਆ?
ਨੀ ਸਹਿਜ ਕਿੱਥੋਂ ਆਈ? ਉਰੇ ਆ।
ਮੇਰੇ ਆ ਬੱਚਾ ਪਾਲਟੀ ਕਾਹਦੇ ਇੱਦਾਂ ਬੈਠੀ ਆ?
ਜੁੱਛੂ ਉਦਾਂ ਹੀ ਉਹ ਹਾਂ ਮੇਰੇ ਕੋ ਉਦਾਂ ਹੀ ਇੱਥੇ ਬੈਠੇ ਸੀ, ਉਹ ਬਹਿ ਕੇ ਥੱਲੇ ਹੀ ਕਹਿੰਦੇ ਟੇਕ ਕੇ ਬਹਿ ਜਾ।
ਅੱਛਾ, ਉੱਪਰ ਬਹਿ ਜਾਣਾ ਸੀ, ਥੱਲੇ ਬੈਠੇ ਆ। ਅੱਛਾ, ਪਹੁੰਚ ਗਿਆ ਮੰਮੀ ਕੇ ਤੇ ਨਿਆਣੇ ਬੈਠੇ।
ਹੈ ਨੋ ਨੋ ਲਿਵੜ ਦੇਖੀ ਲਿਵੜ।
ਮੰਮੀ ਭੁੱਖ ਲੱਗੀ ਆ।
ਅੱਛਾ ਇਹਨੂੰ ਸਾਹ ਪੈ ਲੋ।
ਹਾਂ ਦੇਖ, ਭੁੱਖ ਲੱਗੀ ਆ ਯਾਰ, ਕੋਈ ਦਵੋ ਖਾਣ ਨੂੰ।
ਕੀ ਬਣਾ? ਮਾਮੂ ਕਹਿੰਦਾ ਮੈਨੂੰ ਤੇ ਜਸਲੀਨ ਬਹੁਤ ਸੋਹਣੀ ਲੱਗਦੀ।
ਕੀ ਕਹਿੰਦਾ, ਆਉਣਾ ਉਹਨਾਂ ਨੇ?
ਕਹਿੰਦਾ ਹੀ ਆ, ਕਹਿੰਦਾ ਆਉਣਾ ਹੈ। ਮੈਂ ਕਿਹਾ ਹੋਣਾ ਹੈ, ਕਹਿੰਦੇ ਸੀ ਆਏ ਹੀ ਨਹੀਂ।
ਉਹਦਾ ਭੋਗ ਪਰ ਆ ਮੈਨੂੰ ਕਹਿੰਦਾ ਹੈ।
ਆਹੋ, ਮੈਂ ਘਰ ਹੋ ਕੇ ਗਿਆ ਭੱਲੇ ਦੇ, ਮੈਂ ਫੋਨ ਕਰ ਲਿਆ, ਕਹਿੰਦਾ ਇੱਥੇ ਆ ਜਾ।
ਅੱਛਾ ਠੀਕ। ਮੈਨੂੰ ਤਾਂ ਲੱਗ ਗਈ ਆ ਭੁੱਖ ਬਹੁਤ ਜ਼ਿਆਦਾ, ਤੇ ਹੁਣ ਰੋਟੀ ਖਾਣੇ ਗਰਮ ਗਰਮ। ਹਮ ਭੁੱਖ ਲੱਗੀ ਆ। ਕੀ ਹੋਇਆ ਹੈ? ਮੰਮੀ ਕਹਿੰਦੀ ਫਰਾਕ ਬੜੀ ਸੋਹਣੀ ਸੋਹਣੀ ਆ।
ਸੋਹਣੀ। ਹਾਂ।
ਤੁਸੀਂ ਦੇਖੀ ਨੀ?
ਨਹੀਂ,
ਇਹ ਉਹੀ ਦਿੱਤੀ ਰਵੀ ਭਾਜੀ ਉਹਨਾਂ ਨੇ, ਦੀ ਭਾਬੀ ਨੇ।
ਮੈਂ ਦੇਖੀ ਸੀ, ਮੈਂ ਦੇਖੀ ਸੋਹਣੀ, ਕਾਟਨ ਦਾ ਆ।
ਅੱਛਾ, ਇਹ ਦਿੱਤੀ ਭਾਬੀ ਨੇ। ਆਹੋ
ਸਹੀ ਤਰ੍ਹਾਂ ਬਣਾ, ਕੁਝ ਨਹੀਂ ਆਉਣ ਦਿਆ ਇਹਦੇ ਵਿੱਚ।
ਹਾਂ, ਬਹੁਤ ਸੋਹਣੀ,
ਆਹੋ,
ਉਹਨੂੰ ਸਹੀ ਤਰ੍ਹਾਂ ਕਰ।
ਇਹ ਦਿੱਤੀ ਭਾਬੀ ਨੇ।
ਸੋਹਣੀ।
ਸੋਹਣੀ ਆ। ਆਹ ਫਰਾਕ ਮੇਰੀ ਮੰਮੀ ਨੂੰ ਬੜੀ ਪਸੰਦ ਆਈ। ਮੰਮੀ ਨੇ ਅੱਜ ਦੇਖੀ, ਪਰ ਤੁਸੀਂ ਵੀ ਅੱਜ ਹੀ ਦੇਖੀ ਹੋਣੀ ਆ ਬਲੌਗ ਵਿੱਚ, ਦਾਦੀ ਦੇਖੀ ਹੋਣੀ ਆ।
ਮੈਂ ਦੇਖੀ ਨੀ
ਲਓ ਜੀ, ਪਾਣੀ ਪੀ ਲਓ।
ਕੋਈ ਉਹ।
ਪੀਓ, ਮੈਂ ਨਹੀਂ ਪੀਣਾ ਪਾਣੀ। ਮੈਂ ਚੱਲ ਅੰਦਰ ਚੱਲੀ ਆ ਕੁਛ ਖਾਣ ਲਈ। ਆ ਲਓ ਜੀ, ਇਹ ਫਰਿੱਜ ਟੁੱਟ ਗਈ। ਆਹ ਫਰਿੱਜ ਦਾ ਕਪਟਾ ਹੀ ਲੱਥ ਗਿਆ ਨਾਲੋਂ। ਹੋਰ ਇਹਦਾ ਪੂਰਾ ਕਪਟਾ ਲੱਥ ਗਿਆ ਫਰਿੱਜ ਦਾ। ਕਿੱਥੇ ਗਈ? ਆ ਰੇ ਫਰਿੱਜ ਦਾ ਨਾ ਢੱਕਣ ਹੀ ਮੋਹਰੇ ਲੱਥ ਗਿਆ, ਨੁਕਸਾਨ ਹੋ ਗਿਆ ਵਿਚਾਰਿਆਂ ਦਾ। ਆਹ ਲੱਥ ਗਿਆ, ਹੁਣ ਖਾਲੀ ਫਰਿੱਜ ਆ ਇੱਦੇ। ਕੀ ਆ?
ਚੌਲ ਬਣਾਉਣਾ
ਆ ਫਰਿੱਜ ਦਾ ਇੱਧਰ ਲੱਥ ਗਿਆ ਕੋਈ ਟੋਪਾ।
ਹੋਰ
ਚਲੋ ਜੀ, ਉਹ ਫਰਿੱਜ ਦਾ ਢੱਕਣ ਆ ਰੇ, ਫਰਿੱਜ ਦਾ ਢੱਕਣ, ਉਹਦਾ ਢੱਕਣ ਹੀ ਲੱਥ ਗਿਆ ਫਰਿੱਜ ਦਾ।
ਚੌਲ ਬਣਾਵਾਂ
ਆ ਰੇ,
ਤੋੜਤੀ ਫਰਿੱਜ।
ਆ ਰੇ, ਨੁਕਸਾਨ ਹੋ ਗਿਆ ਹੈਂ।
ਕਿੱਦਾਂ ਤੂੰ ਆਈ ਸੀ, ਇਹ ਲੱਗਦਾ ਹੀ ਨਹੀਂ ਸੀ ਤਾਂ।
ਇਹ ਆ ਨਿਕਲ ਗਈ ਸੀਗੀ ਜੀ, ਆ ਥੱਲੇ ਵੀ ਲੱਤ ਜੀ ਗਲ ਗਈ ਇਹਦੀ, ਉੱਪਰ ਹੈਗੀ ਆ।
ਜਸਲੀਨ ਬਾਜਾ ਵਜਾਉਣ ਲੱਗ ਪਈ ਸੀ।
ਲੱਗ ਜਾਣਾ ਇਹਦਾ ਢੱਕਣ ਦੁਬਾਰਾ।
ਇਹ ਟੰਗਰ ਕਾ ਨਾਨੀ ਕੇ ਆ ਕੇ ਵੀ ਇੱਧਰ ਕੰਮ ਕਰਦਾ ਤੂੰ। ਲਓ ਜੀ, ਇੱਧਰ ਗਰਮਾ ਗਰਮ ਬਣਨ ਲੱਗੀ ਆ ਰੋਟੀ ਤੇ ਮੈਨੂੰ ਲੱਗੀ ਸੀ ਭੁੱਖ ਤੇ ਮੰਮੀ ਮੈਂ ਕਿਹਾ ਰੋਟੀ ਲਾ ਕੇ ਦੋ ਪਹਿਲਾਂ, ਭੁੱਖ ਬੜੀ ਲੱਗੀ। ਕੀ ਬਣਾਇਆ?
ਚਣੇ।
ਚਣਿਆਂ ਦੀ ਦਾਲ। ਆਹੋ, ਕਹਿੰਦੇ ਚਣੇ ਬੜੇ ਸਵਾਦ ਬਣੇ।
ਉਹ ਚੌਲ ਬਣਾਉਣੇ।
ਨਾ ਚੌਲ ਰਹਿਣ ਦੋ, ਛੱਡੋ, ਰੋਟੀ ਦੇ ਦੋ ਬਸ। ਤੁਸੀਂ ਖਾਣੀ ਆ ਰੋਟੀ?
ਕਾਹਤੇ?
ਖਾ ਲਓ ਥੋੜੀ ਜੀ। ਨਹੀਂ, ਮੈਨੂੰ ਪਤਾ ਨਹੀਂ, ਖਾ ਲੈਣੀ ਮੈਨੂੰ ਲੱਗਦਾ, ਪਤਾ ਨਹੀਂ ਖਾਣੀ ਕਿ ਨਹੀਂ।
ਰੋਸ਼ਨ ਨੇ ਕਾਹਤੇ ਨੀ ਖਾਣੀ?
ਇੱਧਰ ਲੱਗੀ ਹੈ ਜੀ ਗਰਮਾ ਗਰਮ ਰੋਟੀ ਬਣਨ ਤੇ ਰੋਟੀ ਖਾ ਲਈਏ, ਭੁੱਖ ਬੜੀ ਲੱਗੀ।
ਕੀ ਹੋਇਆ?
ਮੈਂ ਚਣਿਆਂ ਦੀ ਦਾਲ ਗਰਮ ਕਰ ਲਵਾਂ। ਗਿਆ ਰੋਟੀ ਖਾਣ ਨਾਲ ਚਣਿਆਂ ਦੀ ਦਾਲ ਨਾਲ। ਹਾਏ
ਹੱਥ ਨਾਲ ਲੂ ਲਈ।
ਲਓ ਜੀ, ਚਣਿਆਂ ਦੀ ਦਾਲ ਤੇ ਨਾਲ ਗਰਮਾ ਗਰਮ ਰੋਟੀ। ਅਚਾਰ ਹੈਗਾ?
ਉਹ ਦੇਖ ਪਿੱਛੇ ਵੀ ਲੱਗਾ, ਉਹ ਚ ਦੇਖ ਲੈ ਹੈਗਾ।
ਉਹ ਤੇ ਗਰਮਾ ਗਰਮ।
ਤੇਲ ਹੋਣਾ ਹੀ ਆ ਉਹਦੇ ਵਿੱਚ।
ਰੋਟੀ ਨਹੀਂ ਖਾਂਦਾ।
ਕਿਉਂ?
ਪਤਾ ਨਹੀਂ ਮੁੰਡੇ ਨੂੰ ਭੁੱਖ ਹੀ ਨਹੀਂ ਲੱਗਦੀ।
ਲਓ ਜੀ, ਰੋਟੀ ਬਣ ਗਈ ਆ। ਭੁੱਖ ਨਹੀਂ ਲੱਗਦੀ ਪਈ ਮੇਰੇ ਭਰਾ ਨੂੰ। ਜਰੂਰ ਦੱਸਿਓ ਕੋਈ ਨੁਕਸਾ ਕਿ ਭੁੱਖ ਲੱਗ ਜਾਵੇ ਉਹਨੂੰ, ਕਹਿੰਦੇ ਰੋਟੀ ਨਹੀਂ ਖਾਂਦਾ ਵਿਕਰਮ। ਮੇਰਾ ਭਰਾ।
ਪਤਾ ਨਹੀਂ ਉਹਨੂੰ ਕੀ ਰੋਟੀ ਖਾਂਦਾ ਹੀ ਨਹੀਂ।
ਘੇ ਨਾ ਲਾਇਓ ਮੰਮੀ, ਮੈਂ ਘੇ ਹੋਰ ਘੇ ਨਹੀਂ ਲਾਉਣੀ।
ਸੁੱਕੀ ਰੱਖਣੀ ਹੈ।
ਲਓ ਜੀ, ਰੋਟੀ ਤਿਆਰ ਹੋ ਗਈ ਹੈ। ਸਹਿ ਤੂੰ ਕੀ ਖਾਣਾ? ਮੈਂ ਲੱਗੀ ਰੋਟੀ ਖਾਣ, ਚੱਲੀ ਹੁਣ ਅੰਦਰ। ਪਹਿਲਾਂ ਕੌਣ ਆ ਗਏ? ਮੈਂ ਤਾਂ ਪਹਿਲਾਂ ਆ ਕੇ ਮੰਮੀ ਨੂੰ ਲੱਭਦੀ ਹੁੰਦੀ, ਫਿਰ ਮੈਂ ਲੱਭਦੀ ਹੁੰਦੀ ਰੋਟੀ। ਮੈਨੂੰ ਲੱਗ ਗਈ ਆ ਭੁੱਖ ਤੇ ਹੁਣ ਆਪਾਂ ਖਾਵਾਂਗੇ ਰੋਟੀ। ਬੱਚਾ ਪਾਲੀ ਰੋਟੀ ਖਾ ਲਓ। ਹੈ ਨਹੀਂ ਕਹਿੰਦੇ ਨਹੀਂ, ਮੈਂ ਲੱਗੀ ਖਾਣ ਫੇ। ਸਾਰੇ ਜਾਣੇ ਇਕੱਠੇ ਹੋ ਕੇ ਖੇਡਣ ਦੇ ਆ। ਇੱਧਰ ਆ ਗਈ ਅੱਜ ਚਾਹ,
ਕੱਟਿਆ ਕਰੋ ਤੁਸੀਂ ਚਾਰਜਰ ਤੇ ਨਵਾਂ
ਮੈਂ ਗਲਾਸਾਂ 'ਚ ਹੀ ਲੈ ਆਈ ਹਾਂ।
ਚਾਹ ਆ ਗਈ। ਫੇਰ ਕੀ ਹੋਇਆ, ਅੱਗੇ ਹੀ ਕੱਪਾਂ 'ਚ ਪੀਂਦੇ ਆ।
ਨਵਾਂ ਚਾਰਜਰ ਕਿਉਂ ਕੱਟਦਾ?
ਉੱਧਰ ਖੇਡਣ ਡਈਆਂ ਸਾਰੀਆਂ ਜਾਣੀਆਂ।
ਚਾਰਜਰ ਹੀ ਕੱਟ ਦਿੱਤੇ, ਚੱਲਦਾ ਹੀ ਨਹੀਂ ਸੀ, ਉਹ ਖਰਾਬ ਹੋ ਗਿਆ।
ਖਰਾਬ ਹੋ ਗਿਆ ਚਾਚਾ?
ਨਵੀਂ ਉਹ ਲੀਡ ਸਾਰੀ ਲੀਡ ਥੋੜੀ ਖਰਾਬ ਹੋਈ ਹੋਣੀ, ਤੁਹਾਡਾ ਆਹ ਖਰਾਬ ਹੋਇਆ ਹੋਣਾ।
ਖਰਾਬ ਹੀ ਹੋ ਗਿਆ ਸੀ ਉਹ ਪਿਆ। ਨਹੀਂ ਨਹੀਂ, ਇਹ ਤਾਂ ਚੱਲਦਾ ਆ। ਆ ਫੜੀ ਚਾਹ।
ਲਓ ਜੀ, ਚਾਹ ਆ ਗਈ ਬੱਚਿਆਂ ਦੀ ਪਾਰਟੀ ਲਈ।
ਉਵੇਂ ਹੀ ਲੱਗਦਾ ਕੁਛ।
ਆ।
ਚਾਹ ਫੜ ਲਓ ਬਈ ਬੱਚਿਓ।
ਚਾਹ ਤੂੰ ਪੀਣੀ
ਨੀਂਦ ਆ ਬੈਠੀ ਆ।
ਹੈ?
ਸਰ ਪੀਣੀ ਚਾਹ?
ਨਹੀਂ ਪੀਣੀ ਦੱਸ ਦੇ ਲਿਆਵਾਂ।
ਨਿਆਣਿਆਂ ਰਲ ਕੇ ਪੀ ਲੈਣੀ ਇਹਨੇ।
ਪੀਣੀ ਤਾਂ ਦੱਸ ਦੇ ਲਿਆਉਣੀ ਹੈ। ਇੱਧਰ ਫੇਰ ਉੱਪਰ ਨਾ ਡੋਲ ਲਈ ਗਰਮ ਆ ਚਾਹ।
ਲਓ ਵੀ ਚਾਹ ਪੀ ਲਓ।
ਇਹ ਦੇਖੋ ਜੀ, ਮਾਤਾ ਨੇ ਘਰੋਂ ਹਿਲਦੀਆਂ ਨਹੀਂ, ਹੁਣ ਮੈਨੂੰ ਨਾ ਧੱਕੇ ਨਾਲ ਲੈ ਕੇ ਆਉਣਾ ਪੈਣਾ। ਚੱਲ ਚੱਲ, ਟਾਈਮ ਹੋ ਜਾਣਾ ਬਹੁਤ ਜ਼ਿਆਦਾ।
ਲਓ ਜੀ, ਹੁਣ ਅਸੀਂ ਘਰੋਂ ਨਿਕਲ ਗਏ ਆ ਤੇ ਚੱਲੇ ਆ ਘਰ ਨੂੰ, ਤੇ ਕਿਉਂਕਿ ਟਾਈਮ ਬਹੁਤ ਜ਼ਿਆਦਾ ਹੋ ਗਿਆ ਸੀ, ਆਪਾਂ ਘਰੇ ਮੁੜਨਾ ਹੈ ਕਿਉਂਕਿ ਸਹਿਣ ਜਾਣਾ ਹੈ ਸਵੇਰੇ ਸਕੂਲੇ। ਤੇ ਬਸ ਹੁਣ ਅਸੀਂ ਪਹੁੰਚ ਜਾਣਾ ਘਰੇ ਤੇ ਫਿਰ ਮੰਮੀ ਡੈਡੀ ਹੁਣਾਂ ਤੁਹਾਨੂੰ ਮਿਲਾਉਂਦੇ ਆ। ਤੇ ਮੰਮੀ ਡੈਡੀ ਹੁਣਾਂ ਦੀ ਐਨੀਵਰਸਰੀ ਜਿਹੜੀ ਮਨਾਉਣੀ ਆ ਅਸੀਂ, ਤੇ ਥੋੜਾ ਸਰਪ੍ਰਾਈਜ਼ ਵੀ ਕਰਨਾ ਹੈ ਉਹਦਾ ਵੀ ਹਨਾ।
ਉਹ ਕੱਲ ਜਾਂ ਅੱਜ ਕਰਨਾ ਉਹ।
ਕੱਲ ਨੂੰ ਜਾਂ ਪਰਸੋਂ ਤੱਕ ਕਰ ਦੇਣੀ ਐਨੀਵਰਸਰੀ, ਮਨਾ ਲੈਣੀ ਆਪਾਂ ਘਰਦਿਆਂ ਦੀ, ਕਿਉਂਕਿ ਡੈਡੀ ਨੂੰ ਪਹਿਲਾਂ ਫਿਰ ਦੱਸਣਾ ਪੈਣਾ, ਡੈਡੀ ਨੇ ਗਿਫਟ ਨਹੀਂ ਨਾ ਜਾਣਾ ਮੰਮੀ ਲਈ। ਮਾਂ ਨੇ ਪੱਗ ਲੈਣ ਜਾਣੀ, ਮਾਤਾ ਨੇ ਪੱਗ ਲੈਣੀ।
ਲੂਣ ਮਿਰਚ ਮਸਾਲਾ ਦੇ।
ਮੰਮੀ ਨੇ ਪਤਾ ਕੀ ਕਿਹਾ ਸੀ? ਮੰਮੀ ਕਹਿੰਦੇ ਮੈਂ ਨਾਲ ਜਾਣਾ ਸੂਟ ਲੈਣ। ਮੰਮੀ ਕਹਿੰਦੇ ਤਾਂ ਫਿੱਕੜਾ ਚੱਕ ਲਿਆਉਣਾ। ਮੈਂ ਕਿਹਾ ਨਾਲ ਨਹੀਂ ਜਾਣਾ ਇਹ। ਫਿਰ ਮੈਂ ਕਿਹਾ ਕਿਹੜਾ ਸਰਪ੍ਰਾਈਜ਼ ਹੋਇਆ? ਮੰਮੀ ਕਹਿੰਦੀ ਮੈਨੂੰ ਤਾਂ ਉਦਾਂ ਵੀ ਪਤਾ ਲੱਗ ਗਿਆ ਕਿ ਸੂਟ ਹੀ ਦੇਣਾ। ਮੈਂ ਕਿਹਾ ਸੂਟ ਕੀ, ਤੁਹਾਨੂੰ ਇਹ ਥੋੜੀ ਪਤਾ ਹੈ ਪਲਾਜ਼ੋ ਸੂਟ ਦੇਣਾ ਜਾਂ ਸਲਵਾਰ ਸੂਟ ਦੇਣਾ ਜਾਂ ਕਿਹੜੇ ਰੰਗ ਦਾ ਹੋਣਾ, ਕਿੱਦਾਂ ਦਾ ਹੋਣਾ। ਮੈਂ ਕਿਹਾ ਇਹ ਸਰਪ੍ਰਾਈਜ਼ ਹੁੰਦਾ, ਇਹ ਤਾਂ ਪਤਾ, ਇਹੀ ਪਤਾ ਤੁਹਾਨੂੰ ਸੂਟ ਦੇਣਾ। ਤੇ ਮੈਂ ਕਿਹਾ ਇਸ ਕਰਕੇ ਮੈਂ ਕਿਹਾ ਮੈਂ ਤੇ ਇਹ ਜਾਊਂਗੇ, ਤੇ ਮੈਂ ਕਿਹਾ ਤੁਹਾਨੂੰ ਨਹੀਂ ਅਸੀਂ ਲੈ ਕੇ ਜਾਣਾ
ਮੈਂ ਵੀ ਮੈਂ ਵੀ ਮੈਂ ਵੀ ਮੈਂ ਵੀ ਮੈਂ ਵੀ ਮੈਂ ਵੀ ਮੈਂ ਵੀ।
ਹਨਾ। ਆਪਾਂ ਜਾਵਾਂਗੇ ਤਿੰਨੇ ਜਾਣੇ, ਮਾਤਾ ਨੂੰ ਨਹੀਂ ਅਸੀਂ ਲੈ ਕੇ ਜਾਣਾ ਨਾਲ।
ਨਹੀਂ ਨਹੀਂ, ਦਾਦੀ ਨੂੰ ਪਤਾ ਲਾਲ ਸੂਟ ਪਸੰਦ ਆ, ਆਪਾਂ ਲਾਲ ਸੂਟ ਲੈਣੇ ਆ।
ਲਾਲ ਕਹਿੰਦੀ ਲਾਲ ਸੂਟ ਪਸੰਦ ਦਾਦੀ ਨੂੰ।
ਲਾਲ। ਦਾਦੀ ਨੂੰ ਲਾਲ।
ਜੀ ਹੁਣ ਅਸੀਂ ਪਹੁੰਚੇ ਹਾਂ ਘਰੇ, ਬੁਰਾ ਹਾਲ ਹੋ ਗਿਆ।
ਆਹ ਦੇਖੀ, 100 ਦੀਆਂ ਲੀਡਾਂ ਲਿਆ ਕੇ ਲਾਈਆਂ, ਹੁਣ ਇਹ ਲੱਗਦਾ ਹੀ ਨਹੀਂ ਵਾ।
ਤੇ ਇੱਧਰ ਜੀ ਉਧਰ ਵੀ ਫਰਿੱਜ ਖਰਾਬ ਸੀ ਤੇ ਇੱਧਰ ਹੋ ਗਿਆ ਜੀ ਟੀਵੀ ਖਰਾਬ।
ਕੀ ਹੋਇਆ ਇਹਨੂੰ?
ਹਾਂ, ਤੇ ਬੰਦਾ ਲੈ ਕੇ ਆਇਆ।
ਕਿੰਨੇ ਲਿਆਂਦੀਆਂ? 100 ਦੀਆਂ।
10 ਰੁਪਏ ਦੀ ਲੀਡਾਂ ਆਉਂਦੀਆਂ, ਦਸਾਂ ਦੀ
ਮੈਂ ਕਿਹਾ ਵੀ ਮੈਂ ਕਿਹਾ 40 ਰੁਪਏ ਲੀਡਾਂ ਹੋਣੀਆਂ, ਦਹਾਂ ਦੀਆਂ ਕਿੱਥੋਂ ਹੋਣੀਆਂ?
ਆ ਬੰਦਾ ਕਹਿੰਦਾ 100 ਦੀਆਂ ਲੈਣੀਆਂ।
ਲੀਡਾਂ ਤਾਂ ਖਰਾਬ ਆ, ਕਿੱਥੋਂ ਲੈਂਦੀਆਂ
ਇਹ ਨਵੀਆਂ ਲਿਆਂਦੀਆਂ ਤਾਂ।
ਖਰਾਬ ਕੀ ਆ?
ਆ?
ਕਿੱਥੋਂ ਲੈ ਕੇ ਆਏ?
ਹਾਂ,
ਖਰਾਬ ਆ।
ਖਰਾਬ ਤਾਂ ਨਹੀਂ ਸੀਗੀਆਂ, ਬੜੀ ਸੋਹਣੀ ਪਈ ਖੋਲੀਆਂ ਹੁਣ ਅਸੀਂ ਲਿਫਾਫੇ ਦੇ ਵਿੱਚੋਂ।
ਲੈ ਲਓ,
ਆਹ ਤਾਂ ਲੱਥੀਆਂ ਸਾਰੀਆਂ ਤਾਰਾਂ ਲੱਥੀਆਂ ਉਹ ਤੋਂ।
ਹਾਂ,
100 ਰੁਪਇਆ ਖਰਾਬ।
100 ਰੁਪਏ ਦੀ ਲੀਡਾਂ ਏ।
ਆਹੋ।
ਇੰਨੀਆਂ ਮਹਿੰਗੀਆਂ, 40 ਰੁਪਏ ਦੀਆਂ ਆਉਂਦੀਆਂ, ਮੈਂ ਕਿਹਾ ਵੀ ਕਰ ਦੇਣਾ।
ਕਹਿੰਦੇ 100 ਦੀਆਂ ਲੈ ਕੇ ਆਇਆ ਮੈਂ, 100 ਦਿੱਤਾ, 100 ਦਿੱਤਾ ਸੀ ਮੈਂ।
ਆਹ ਤਾਂ ਤਾਜ਼ੀਆਂ ਤਾਰਾਂ ਦੇ ਵਿੱਚ ਪਈਆਂ ਆ ਤਾਂ।
ਤਾਰਾਂ ਦੇ ਵਿੱਚ ਪਈਆਂ ਪਰ ਲੀਡਾਂ ਹਲਕੀਆਂ ਐ।
ਨਾਲੇ ਇੰਨੀਆਂ ਮਹਿੰਗੀਆਂ ਲੀਡਾਂ ਆਉਂਦੀਆਂ ਹੀ ਨਹੀਂ, ਸਾਨੂੰ ਦੱਸ ਦਿੰਨੇ।
ਮੈਨੂੰ ਹੈ ਕਿ ਤੁਸੀਂ ਜਾਣਾ, ਤੁਸੀਂ ਤੇ ਫਿਰ ਦੁਕਾਨ ਦੁਪਹਿਰੇ ਤਾਂ ਗਏ ਤੁਸੀਂ।
ਮੈਨੂੰ ਵੀ ਨਹੀਂ ਪਤਾ ਹੀ ਜਾਣਾ ਹੈ। ਆਹ ਮੈਨੂੰ ਵੀ ਨਹੀਂ ਪਤਾ ਸੀ।
ਮੈਂ ਹਾਂ ਧੁੱਪੇ ਜਾਇਆ।
ਆ ਬਥੇਰੀਆਂ ਲਾ ਲਾ ਕੇ ਦੇਖੀਆਂ, ਚੱਲਦਾ ਹੀ ਨਹੀਂ ਉਹ।
ਆਹ ਹੀ ਨਹੀਂ ਚਲਾਇਆ ਸੀ ਤੇ
ਲਓ ਜੀ, ਮੰਮੀ ਦਾ ਟੀਵੀ ਖਰਾਬ ਹੋ ਗਿਆ।
ਚਲਾਇਆ ਸੀ, ਸਾਰਾ ਕੁਝ ਦੇਖਿਆ ਕਰਕੇ, ਬਟਨ ਤੇ ਦਬਾ ਕੇ ਦੇਖਿਆ, ਚੱਲਦਾ ਹੀ ਨਹੀਂ।
ਮੰਮੀ ਦੀ ਜਿੰਦ ਜਾਨ ਟੀਵੀ।
ਲੀਡਾਂ ਹਲਕੀਆਂ ਲੈ ਆਂਦੀਆਂ, ਲੀਡਾਂ ਵਧੀਆ ਲੈ ਕੇ ਆਉਣੀਆਂ ਸੀ। ਆਹ ਦੇਖੋ, ਅੱਜ ਤੱਕ ਲੱਥੀਆਂ ਨਹੀਂ ਤਾਰਾਂ ਇਹ ਤਾਂ।
ਸਾਮੀ ਪਾ ਕੇ ਉਹਦੀਆਂ
ਆਹੋ,
ਇਹ ਹੁਣ ਸਾਨੂੰ ਤਾਂ ਇਹਦੇ ਬਾਰੇ ਕੀ ਪਤਾ।
ਜਾਂਦੀਆਂ ਇੱਥੇ। ਆਹ ਆ ਦੇਖੀ ਕੁੜੀ,
ਇੱਕ ਤਾਂ ਲੀਡ ਤੁਹਾਡੀ ਆਹ ਹੀ ਸਹੀ ਹੋਣੀ ਆ।
ਦੇਖੋ ਸਹੀ ਹੋ।
ਕੀ ਪਤਾ ਹੁਣ। ਆ ਦੇਖੀ ਕੁੜੀ,
ਪੱਖਾ ਕਾਹਤੋਂ ਬੰਦ ਕੀਤਾ ਤੁਸੀਂ?
ਮੈਂ ਹੀ ਕੀਤਾ।
ਏਦਾਂ ਹੀ ਹੁੰਦੀ ਬਸ। ਤਾਂ ਉਹਨੇ ਹੀ ਕੀਤਾ।
ਪੱਖਾ ਕਾਹਤੋਂ ਬੰਦ ਕੀਤਾ ਤੁਸੀਂ? ਅੱਛਾ, ਲਓ ਜੀ,
ਅੱਜ ਲੱਗਦੀਆਂ ਮਗਰ ਇੱਥੇ ਹੀ ਆ।
ਇੱਥੇ ਲਾਉਂਦੇ ਆ,
ਇੱਥੇ ਲਾਉਣੀ ਸੀ, ਲਾਈਆਂ ਸੀ ਅੱਗੇ
ਇੱਥੋਂ ਲਾਈਆਂ, ਇੱਥੇ ਲਾਈਆਂ ਸੀ।
ਲਓ ਜੀ, ਘਰੇ ਆਏ ਤੇ ਟੀਵੀ ਦੀਆਂ ਲੀਡਾਂ ਹੋ ਗਈਆਂ ਖਰਾਬ ਮੰਮੀ ਦੀਆਂ। ਮੰਮੀ ਦੇ ਨਾਟਕ ਹੁਣ ਰਹਿ ਗਏ। ਸਹੀ ਆ ਲਾਵ ਹੁਣ।
ਬਥੇਰੀਆਂ ਲਾ ਲਾ ਕੇ ਦੇਖੀਆਂ, ਏਦਾਂ ਇਹਨੂੰ ਗੱਲ ਕਰਦੇ।
ਲੀਡਾਂ ਹੀ ਖਰਾਬ ਆ ਇਹਦਾ।
ਲੈ,
ਲੈ ਲਓ, 100 ਰੁਪਇਆ ਵੀ ਖਰਾਬ ਹੋ ਗਿਆ ਤੁਹਾਡਾ।
ਮੈਨੂੰ ਕੀ ਦੇ ਕੇ ਆਵੇ, ਇਹ ਕੋਲ ਲਿਆਇਆ।
ਨਹੀਂ, ਹੁਣ ਖਰਾਬ ਆ ਤਾਂ ਫਿਰ ਮੋੜਨੀਆਂ ਪੈਣੀਆਂ ਹੀ ਆ।
ਆਹ ਤੇ ਮੋੜਨੀਆਂ ਤੇ ਪੈਣੀਆਂ ਜੇ ਖਰਾਬ ਆ ਤਾਂ।
ਅਰੇ ਉਹਦੇ ਲਿਫਾਫੇ ਵਿੱਚ ਬੱਜੀਆਂ ਦਿੱਤੀਆਂ,
ਹਾਂ,
ਉਹਨੂੰ ਕਹਿਣਾ ਵਧੀਆ ਲੀਡਾਂ ਦੋ, ਹਲਕੀ ਲੀਡ ਨਹੀਂ ਚਾਹੀਦੀ ਸਾਨੂੰ।
ਪੈਕ ਕੀਤੀਆਂ ਦਿੱਤੀਆਂ
ਕਹਿ ਮਾਮੀ ਸਾਡੀ ਨੇ 100 ਰੁਪਇਆ ਦਿੱਤਾ।
ਮੇਰੇ ਤੇ ਵਿਆਹ ਨਾ ਉਹਦੇ ਨਾਲ ਤੇਰੀਆਂ ਦਾ।
ਮੰਮੀ ਨੇ 100 ਰੁਪਇਆ ਗਿਆ।
ਤੇ ਜਾਂਦੇ ਹੁੰਦੇ ਆ।
ਮੰਮੀ ਲੱਗੇ ਰੋਣ। ਆ ਲੈ,
ਮੈਂ ਕਹਿੰਦਾ ਰੋਣਾ ਉਹ ਕਿ ਮੈਂ ਲੈ ਕੇ ਜਾਊਂਗਾ ਨਹੀਂ ਦੇਖੀ ਤਾਂ।
ਮੰਮੀ ਸਾਡੀ ਰੋਣ ਵੀ ਲੱਗ ਪੈਂਦੇ ਝਟਪਟ, ਕੋਈ ਪਤਾ ਨਹੀਂ।
ਪਤਾ ਲੱਗਦਾ ਨਹੀਂ ਮਗਰ ਹੀ ਗਲਤ ਲਾਉਣ ਦੇ ਕਰੇ। ਮਗਰ ਇੱਦਾਂ ਹੀ ਲੱਗੀਆਂ ਸੀ।
ਉਹ ਜਿੱਦਾਂ ਪਹਿਲਾਂ ਲੱਗੀਆਂ ਉਦਾਂ ਹੀ ਲਾਉਂਦੇ ਸੀ ਅਸੀਂ।
ਵਿੱਚ ਹੀ ਹੈਗੇ ਲਾਈਆਂ ਸੀ, ਉੱਥੋਂ ਕੱਢੀਆਂ ਸੀ, ਉੱਥੇ ਲਾਤੀਆਂ।
ਇੱਥੇ ਕਿ ਲਾਉਂਦੇ ਸੀਗੇ, ਇੱਥੇ ਆਉਂਦੇ ਨਹੀਂ ਕੁਛ ਵੀ।
ਅੱਜ ਨਹੀਂ ਅੰਮੀ ਨਾਟਕ ਦੇਖ ਹੋਣੇ।
ਯਾਰ ਉਹ ਵਿੱਚ ਹੈ ਲਾਈਟ ਜਗਦੀ ਹੈ ਤਾਂ ਉਹ।
ਨਹੀਂ, ਅੱਜ ਨਾਟਕ ਦੇਖ ਨੀ ਹੋਣੇ, ਰਾਤ ਨੂੰ ਲੀਡਾਂ ਹੁਣ ਲੈ ਲੈਣੀ, ਸਵੇਰ ਨੂੰ ਆਉਣੀ ਆ।
ਪੂਰੀ ਬੱਦਲ ਹਨੇਰੀ ਝੱਖੜ ਆ ਗਿਆ ਆ ਤੇ ਇੱਧਰ ਆਪਾਂ ਬਣਾਉਣੀ ਹੈਗੀ ਦਾਲ ਸਬਜ਼ੀ, ਤੇ ਹਨੇਰੀ ਝੱਖੜ ਤੋਂ ਪਹਿਲਾਂ ਪਹਿਲਾਂ ਦਾਲ ਸਬਜ਼ੀ ਰੈਡੀ ਕਰਨੀ ਆ।
ਮੰਮੀ ਨੇ ਦਾਲ ਤਾਂ ਬਣਾ ਲਈ ਸੀ। ਨਹੀਂ ਨਹੀਂ, ਮੰਮੀ ਨੇ ਦਾਲ ਬਣਾ ਲਈ ਸੀ,
ਦਾਲ ਮੰਮੀ ਨੇ ਬਣਾ ਲਈ ਸੀਗੀ ਤੇ ਆਪਾਂ ਗੈਸ ਨੂੰ, ਵਾਓ ਬਿਊਟੀਫੁਲ ਦਾਲ ਬਣ ਗਈ ਆ।
ਆਲੂ ਚਣੇ ਦੀ ਦਾਲ ਬਣਾ ਲਈ ਆ ਮੰਮੀ ਨੇ। ਤੇ ਮੈਂ ਬਸ ਹੁਣ ਫਟਾਫਟ ਰੋਟੀ ਬਣਾ ਲੈਣੀ ਆ, ਕਿਉਂਕਿ ਮੀਂਹ ਹਨੇਰੀ ਬਹੁਤ ਤੇਜ਼ ਆ ਗਿਆ ਆ। ਇਸ ਕਰਕੇ ਹੁਣ ਆ ਕੇ ਪਾਣੀ ਵੀ ਨਹੀਂ ਪੀਤਾ ਹਲੇ। ਫਟਾਫਟ ਮੈਂ ਕਿਹਾ ਰੋਟੀਆਂ ਬਣਾ ਲਵਾਂ, ਕਿਉਂਕਿ ਅਸੀਂ ਬਾਹਰ ਰੋਟੀ ਬਣਾਈ ਦੀ ਆ ਚੁੱਲ੍ਹੇ ਤੇ। ਇਸ ਕਰਕੇ ਮੀਂਹ ਹਨੇਰੀ ਆ ਗਿਆ ਤਾਂ ਮੇਰੀ ਰੋਟੀਆਂ ਰਹਿ ਜਾਣੀਆਂ। ਫੂਕ ਮਾਰਨੀ ਪੈਣੀ।
ਚੱਲ ਅੰਦਰ ਧਰੋ।
ਹੂੰ ਹੂੰ
ਹਨੇਰੀ ਆ ਹੀ ਗਈ ਆ,
ਇੱਕ ਤਾਂ ਸੁਈਆਂ ਦਈਆਂ ਬੰਨ
ਮਸੀ ਬੜੀ।
ਹਨੇਰੀ ਆ ਗਈ ਆ।
ਭਰਨਾ ਪਤਾ ਨਹੀਂ ਕਹਿੰਦੇ।
ਓਏ ਹੋਏ, ਆਹ ਕੀ ਲੱਗ ਗਿਆ?
ਦੇਖੋ ਜੀ, ਮੌਸਮ ਕਿੰਨਾ ਘੈਂਟ ਹੋ ਗਿਆ ਆ।
ਹੈਂ?
ਫਟਾਫਟ ਰੋਟੀ ਬਣਾ। ਜੱਚੂ ਹੀ ਕਰਦਾ,
ਬਸ।
ਜੱਚੂ ਹੀ ਕਰਦਾ ਤੇਰੀ ਮਾਂ ਨੂੰ। ਜੱਚੂ ਦੇਖੋ ਕਰਦਾ ਬਾਂਗੜੂ ਬਾਂਗੜੂ। ਜੱਚੂ ਕੀ ਕਰਦਾ?
ਆ ਸਾਡਾ ਫੇਰਾ ਹੀ ਪਿਆ।
ਬਾਂਗੜੂ ਬਾਂਗੜੂ ਕਰਦਾ।
ਨਹੀਂ ਬਾਅਦ ਚ ਹੋਰ ਕੀ?
ਟਿੱਕੀਆਂ ਚੱਲ ਜਾ, ਚੱਲ ਜਾ।
ਇੱਕ ਮਿੰਟ ਆ ਜਾਂਦੀ ਕਿਉਂ? ਹਾਂ, ਬਾਣਾ ਬਾਣਾ ਵਿੱਚ ਆ ਲੱਗੀਆਂ ਲੱਗੀਆਂ ਹੋਈਆਂ ਦੋ।
ਹੋ ਹਾਈ ਟਰਨ ਟਾਈ ਕਰਨਾ। ਓਏ ਯਾਰ, ਰੋਟੀਆਂ ਹੀ ਉੱਡ ਜਾਣੀਆਂ।
ਦੇ ਸਿਰ ਚ ਮਾਰ ਦੇਣਾ ਕਿਸੇ ਦਿਨ। ਹਨੇਰੀ ਆ ਗਈ ਆ।
ਯਾਰ, ਆਹ ਕੁੜੀ ਖੜੀ ਨੂੰ ਪਤਾ ਨੀ ਕਿ ਇਹ ਕੀ ਆ ਮਿਲਦਾ ਇੱਥੇ, ਦੁਬਾਰਾ ਆ ਜਾਂਦੀ ਹੈ।
ਡੈਡੀ,
ਹੂੰ।
ਜੱਛੂ,
ਮੰਮੀ ਕਹਿੰਦੇ ਕਿ ਮੰਮੀ ਕਹਿੰਦੇ ਆਂਦਾ ਫਿੱਕੜ ਜਿਹਾ ਸੂਟ ਲਿਆ ਜਾਣਾ ਮੈਨੂੰ।
ਹੂੰ। ਹੂੰ।
ਮੰਮੀ ਕਹਿੰਦੇ ਮੈਂ ਨਾਲ ਜਾਣਾ ਸੂਟ ਲੈਣ।
ਜੱਛੂ।
ਹੁਣ ਮੈਂ ਰੰਗ ਬਰੰਗੇ ਨਹੀਂ, ਫੁੱਟੀਆਂ ਫੱਟੀਆਂ ਵਾਲੇ ਨਹੀਂ ਕੋਈ ਲੱਗਦੇ, ਮੈਂ ਤੂੰ ਚਿੱਟਾ ਲਿਆ ਕੇ ਦੇਣਾ।
ਹਾਂ, ਚਿੱਟਾ ਸੂਟ ਕੌਣ ਲਿਆ ਕੇ ਦਿੰਦਾ ਹੁੰਦਾ?
ਹਾਂ, ਚਿੱਟਾ।
ਫਿੱਕਾ? ਅੱਛਾ, ਫਿੱਕਾ।
ਚਿੱਟਾ ਹੋਣਾ ਹੋਵੇ ਹੀ ਚਿੱਟਾ।
ਮੰਮੀ ਕਹਿੰਦੇ ਮੈਂ ਨਾਲ ਜਾਣਾ। ਮੈਂ ਕਿਹਾ ਨਾਲ ਨਹੀਂ ਲੈ ਕੇ ਜਾਣਾ, ਫੇਰ ਆਹ ਸਰਪ੍ਰਾਈਜ਼ ਰਹਿ ਜਾਣਾ। ਮੈਂ ਕਿਹਾ ਅਸੀਂ ਨਾਲ ਚੱਲ ਜਾਂਗੇ, ਡੈਡੀ ਮੈਨੂੰ ਲੈ
ਮੈਨੂੰ ਨਾ ਲੈ ਦਿਓ।
ਉਦਾਂ ਹੀ ਟੌਂ ਟੌਂ।
ਹੈਂ।
ਡੱਡੂ ਡੱਡੂ ਮੈਨੂੰ।
ਚਲ ਜਾਣ ਮਰਜ਼ੀ।
ਚਲੋ ਜਿਸਲੇ ਸਹਿਰ ਨੂੰ ਲੈਣ ਜਾਣਾ ਸਕੂਲੋਂ, ਉਸਲੇ ਮੈਂ ਵੀ ਤੁਹਾਡੇ ਨਾਲ, ਆਪਾਂ ਡੈਡੀ ਤੇ ਚੱਲ ਜਾਂਗੇ ਤਿੰਨੇ ਜਾਣੇ। ਹੈਂ?
ਹਾਂ, ਮੈਨੂੰ ਨੀ ਪਤਾ, ਮੈਨੂੰ ਵੀ ਨਾਲ ਲੈ ਕੇ ਜਾਣਾ।
ਉੱਥੇ ਤੇ ਨਾਲ ਹੀ ਲੈ ਕੇ ਆਉਣਾ।
ਤੈਨੂੰ ਨਾਲ ਹੀ ਲੈਣਾ ਸਕੂਲੋਂ ਉੱਥੋਂ। ਦਾਦੀ ਨੂੰ ਨਾ ਪਰ ਦੱਸੀ।
ਠੀਕ ਆ।
ਦਾਦੀ ਪਰ ਦਾਦੀ ਫੇਰ ਮੰਮੀ ਕਿਤੇ ਤੁਹਾਨੂੰ ਜਿਹੜੀ ਪੱਗ ਲਿਆ ਕੇ ਦਊ।
ਉਹ ਜਦੋਂ ਮੇਰੇ ਹੋ ਜਾਂਦਾ ਹੁੰਦਾ ਉਦੋਂ ਮੇਰੇ ਲਿਆ ਦੇ।
ਜਨਮ ਦਿਨ ਹੀ ਇੱਕੋ ਦਿਨ ਹੀ ਕਰਨਾ ਸਾਰਿਆਂ ਦਾ।
ਜਨਮ ਦਿਨ ਨਹੀਂ ਆ ਇਹ, ਇਹ ਜਿੱਦਾਂ ਐਨੀਵਰਸਰੀ ਨਾ ਹੁੰਦੀ।
ਵਿਆਹ ਵੀ।
ਆਹੋ ਆਹੋ, ਗਿਫਟ ਦੇਣਾ ਇੱਕ ਦੂਜੇ ਨੂੰ, ਉਹ ਆ ਇਹ।
ਇਹ ਪਾ ਕਿਹੜੇ ਵੇਲੇ ਲਿਆਉ?
ਫਿਰ ਮਾਤਾ ਨੂੰ ਕਹਾਂਗੇ ਪੈਸੇ ਦੇ ਦੇ, ਮੰਮੀ ਪੈਸੇ ਦੇ ਦੋ ਤੇ ਤੁਸੀਂ ਦੱਸ ਦਿਓ ਕਿਹੜਾ ਰੰਗ ਲਿਆਉਣਾ, ਉਹ ਆਪਾਂ ਲੈ ਲਾਂਗੇ। ਪੱਗ ਦੀ ਕਿਹੜਾ ਕਿਤੇ ਚੋਇਸ ਕਰਨੀ ਹੁੰਦੀ ਆ। ਮੰਮੀ, ਜਿੱਦਾਂ ਹੁਣ ਕੱਲ ਨੂੰ ਤੁਹਾਡੀ ਅਸੀਂ ਐਨੀਵਰਸਰੀ ਮਨਾਉਣੀ, ਆ ਜਾਓ ਅੱਗੇ।
ਇਹਨੂੰ ਚੱਕ ਲਓ ਇੱਥੋਂ, ਚੱਕ ਲਓ ਇੱਥੋਂ।
ਮੰਮੀ ਮੰਮੀ ਉੱਥੇ ਹੋ ਗਈ। ਜਿੱਦਾਂ ਮੰਮੀ ਅਸੀਂ ਐਨੀਵਰਸਰੀ ਤੁਹਾਡੀ ਕੱਲ ਨੂੰ ਮਨਾਉਣੀ ਤੇ ਤੁਸੀਂ ਫਿਰ ਪੱਗ ਦਾ ਕਿੱਦਾਂ ਕਰਨੀ, ਕਦੋਂ ਲੈਣ ਜਾਣੀ, ਕਿੱਦਾਂ ਲੈਣ ਜਾਓਗੇ ਕੱਲ ਨੂੰ?
ਆਹੋ।
ਕਲਰ ਦੱਸ ਦਿਓ ਤੇ ਤੁਹਾਨੂੰ ਲਿਆ ਕੇ ਦੇ ਦਾਂਗੇ ਪੈਕ ਕਰਕੇ ਗਿਫਟ।
ਮੈਂ ਚੱਲ ਜਾਊਂਗੀ ਨਾ।
ਮੰਮੀ ਕਹਿੰਦੇ ਮੈਂ ਜਾਣਾ ਨਾਲ।
ਕੀ ਲੈਣ?
ਕਿੱਦਾਂ ਜਾਣਾ?
ਕਿੱਦਾਂ ਜਾਂਦੇ ਹੁੰਦੇ?
12 ਜਣਿਆਂ ਦੀ ਕਿੱਦਾਂ ਜਾਣਾ?
ਬਾਹਰੋਂ ਜਾਏ ਨਾ।
ਹੋਰ ਇੱਕ ਸਕੂਟਰ ਤੇ ਜਾਣਾ।
ਬੰਦ ਬੰਦ ਕਰ।
ਡੈਡੀ ਕਹਿੰਦੇ ਮੈਂ ਆਪਣੀ ਪਸੰਦ ਦਾ ਲਿਆਉਣਾ।
ਆਪਣੀ ਪਸੰਦ ਦਾ ਲੈਣਾ, ਦੇਖ ਕੇ ਲਿਆਉਣਾ ਕਿੱਦਾਂ ਦਾ ਲੈਣਾ।
ਉਹ ਮੈਂ ਆਪਣੀ ਮਰਜ਼ੀ ਨਾਲ ਲੈ ਕੇ ਦੇਣਾ।
ਮੰਮੀ ਕਹਿੰਦੇ ਫਿੱਕੜ ਜਿਹਾ ਲੈ ਆਣਾ ਮੈਨੂੰ।
ਨਹੀਂ, ਮੈਂ ਗੱਲ ਕੀ ਆ, ਇਹ ਥੋੜਾ, ਹਾਂ, ਇਹਨੂੰ ਮੁੜ ਕਢਾਈ ਵਾਲੇ ਥੋੜ੍ਹੇ ਲਿਆ ਕੇ ਦੇਣੇ ਆ। ਮੈਂ ਪਲੇਨ ਲਿਆ ਕੇ ਦੇਣਾ।
ਪਲੇਨ ਲੈਣਾ ਤੇ ਮੈਂ ਵੀ ਆਪਣੀ ਮਰਜ਼ੀ ਦੇਖ ਕੇ ਲੈਣਾ ਕਿੱਦਾਂ ਦਾ ਹੋਊਗਾ। ਉਹਨਾਂ ਨੂੰ ਕਿਹੜਾ ਲੈਣਾ ਤੇ ਬੁੱਢੀ ਆ ਚੱਕ ਕੇ 100 ਵਾਲਾ।
100 ਵਾਲਾ ਦੱਸ।
ਹਾਂ, ਇਹ ਨਾਲ ਹੀ ਹੋਣੇ ਆਪੇ ਲੈਣੀ 100।
ਨਹੀਂ, ਮੈਂ ਨਾਲ ਚੱਲ ਜੂੰਗੀ ਫੇਰ। ਹੈਂ?
ਹੈਂ?
ਮੈਂ ਨਾਲ ਚੱਲ ਜੂੰਗੀ।
100 ਨਹੀਂ ਤੇ ਤੁਸੀਂ 400 ਲੈ ਕੇ ਦੇਣਾ ਸਗੋਂ। ਮੈਂ ਦੇਣ ਨੂੰ ਤਿਆਰ ਨਾ, 500 ਦਾ ਬੰਦਾ ਲੈ ਕੇ।
ਲੈ, 400 ਵਾਲਾ।
ਹੁਣ ਡੈਡੀ ਕਹਿੰਦੇ ਆਪਣੀ ਪਸੰਦ ਦਾ ਗਿਫਟ ਲੈਣਾ। ਵੀ ਗਿਫਟ ਤਾਂ ਫੇਰ ਆਪਣੀ ਪਸੰਦ ਦਾ ਹੀ ਹੁੰਦਾ, ਜਿਹੜਾ ਡੈਡੀ ਨੂੰ ਪਸੰਦ ਉਹੀ ਲੈ ਜਾਣਾ ਡੈਡੀ ਨੂੰ ਫਿਰ। ਮਾੜੀ ਮੋਟੀ ਚੋਇਸ ਮੰਮੀ ਦੀ ਪਾ ਦਿਓ ਵਿੱਚ, ਥੋੜੇ ਬੂਟੀਆਂ ਵਾਲਾ ਲਿਆ ਦਿਓ।
ਬੂਟੀਆਂ ਅੱਗੇ ਥੋੜੇ ਇੱਥੇ।
ਬਿਲਕੁਲ ਵੀ ਚਿੱਟਾ ਲਾਣਾ, ਚਿੱਟਾ ਲਾਣਾ।
ਫਿੱਕਾ ਥੋੜਾ ਜਾ ਕੇ ਆਉਣਾ।
ਫਿੱਕਾ।
ਫਿੱਕਾ।
ਫਿੱਕਾ ਫਿੱਕਾ ਗਿਆ ਡੈਡੀ ਨੇ।
ਹਾਂ, ਚਿੱਟਾ ਨਹੀਂ ਕਹਿੰਦੀ।
ਇੱਕ ਚੀਜ਼ ਆਪਣਾ ਡੈਡੀ ਵਧੀਆ ਲੈ ਕੇ ਦਿਓ ਮੈਨੂੰ।
ਵਧੀਆ ਹੀ ਹੋਣਾ ਉਹ।
ਚਿੱਟੇ ਰੰਗ ਦਾ ਵੀ ਕਈ ਕਈ ਤਰ੍ਹਾਂ ਦੇ ਹੁੰਦੇ ਚਿੱਟੇ ਰੰਗ ਦੇ ਵੀ।
ਨਹੀਂ, ਰੰਗ ਥੋੜਾ ਜਿੱਦਾਂ ਇੰਨਾ ਵੀ ਨਾ ਫਿੱਕਾ ਹੋਵੇ।
ਚੱਲ ਤੁਸੀਂ ਨਾਲ ਹੀ ਹੋਣਾ।
ਆਹੋ, ਮੈਂ ਵੀ ਦੇਖ ਲੂੰਗੀ। ਮੈਂ ਗੁੱਜਲ ਹੋ ਗਿਆ।
ਨਾ, ਏਦਾਂ ਤਾਂ ਕੀ ਹੋਣਾ?
ਹੈ?
ਏਦਾਂ ਤਾਂ ਕੀ ਹੋਣਾ?
ਨਹੀਂ, ਇਹਨੂੰ ਸੂਟ ਚਾਹੀਦਾ, ਇਹਨੂੰ ਵੀ ਇਹ ਸਮਾਂ ਚੰਗਾ ਤਾਂ ਇਹਨੂੰ ਚਾਹੀਦਾ ਵੀ ਚੰਗਾ ਹੋਵੇ, ਵਧੀਆ ਜਿਹੇ ਆਪੇ ਲੈ।
ਸ਼ੁਕਰ ਕਰੋ ਤੁਹਾਨੂੰ ਸੂਟ ਮਿਲਣ ਲੱਗਾ ਡੈਡੀ ਤੋਂ।
ਤੇ ਮੈਨੂੰ ਵੀ ਬਿਨਾਂ ਖਰਚਣੇ ਪੈਣੇ, ਪੱਲੇ ਸੂਟ ਲੱਗਾ ਮੈਨੂੰ ਤਾਂ ਉੱਥੇ ਕੰਮ ਜਾ ਰਹਿਣਾ।
ਉੱਤੇ
ਨਹੀਂ।
ਲੈ ਨਾਲ ਚੁੰਨੀ ਵੀ।
ਕੀ ਪਤਾ ਮੈਨੂੰ ਕਿੱਦਾਂ ਦਾ ਹੋਵੇ, ਨਾ ਮੈਨੂੰ ਪਸੰਦ ਆ ਫੇਰ।
ਜੇ ਅੱਬਾ ਵੀ ਨਾ।
ਮੰਮੀ ਕਹਿੰਦੀ ਨਾ ਮੈਨੂੰ ਪਸੰਦ ਆਇਆ ਫੇਰ।
ਪਸੰਦ ਕਿੱਦਾਂ ਨਾ ਆਇਆ? ਜਿਹੜੀ ਇਹਦੀ ਪਸੰਦ ਆ, ਉਹਦਾ ਕੰਮ ਮਿਲਣੀ।
ਨਹੀਂ, ਉਹ ਬਿਲਕੁਲ ਹੀ ਥੋੜੀ ਮੈਂ ਓਦਾਂ ਦਾ ਲਿਆਉਣਾ ਆ।
ਹਾਂ, ਸਾਰਾ ਮੋਹਰੋਂ ਕੱਢਿਆ ਹੀ ਹੋਵੇ, ਲੈ ਹੋਵੇ ਤਾਂ ਉਹ ਨਾਲ ਨਾਲ ਤੁਰੀ ਚੰਗੀ ਲੱਗਦੀ ਨਾ ਹੋਰ।
ਡੈਡੀ ਕਹਿੰਦਾ ਨਾਲ ਤੁਰੀ ਵੀ ਚੰਗੀ।
ਕੀ ਫਾਇਦਾ ਗਾਉਣਾ ਜਿਹਦਾ ਨਾ ਸਮਾਇਆ, ਉਹ ਕੀ ਫਾਇਦਾ ਹੋਣਾ ਫਿਰ?
ਡੈਡੀ ਕਹਿੰਦੇ ਨਾਲ ਤੁਰੀ ਵੀ ਚੰਗੀ ਲੱਗਦੀ।
ਹੋਰ ਕੁੜੀ ਨਾ ਚੰਗੀ ਲੱਗਦੀ ਆ।
ਭੁਜੀਆ ਰੈਡੀ ਹੋਣ ਲੱਗਾ। ਕਿਹੜਾ? ਮੂੰਗੀ ਭੁਜੀਆ,
ਮੂੰਗੀ ਦਾ ਭੁਜੀਆ।
ਮੂੰਗੀ ਦਾ ਭੁਜੀਆ। ਇਹਨੂੰ ਸੇੜਾ ਦੇਣਾ ਪੈਣਾ ਜ਼ਿਆਦਾ ਟਾਈਮ।
ਉਹ ਲੈ ਕੇ ਆਓ ਹੁਣ ਕਾਲਾ ਨਮਕ। ਕਾਲਾ ਨਮਕ।
ਸਹੀ ਸੀ ਨਮਕ ਵਿੱਚ, ਸਹੀ ਆ
ਕਾਹਦੇ ਚ ਦੇਖਦਾ ਨਹੀਂ ਪਾਪਾ। ਕਾਲ ਨੂੰ
ਨਮਕ, ਸਹੀ ਆ ਵਿੱਚ ਮੇਰੇ ਹਿਸਾਬ ਨਾਲ।
ਲਾਲ ਲੂਣ ਦਾ ਕਾਲ ਨੂੰ।
ਬਣਾ ਕੇ ਰੱਖ ਲੈਣਾ ਆ। ਕਾਲਾ ਨਮਕ ਵੀ ਦੇ ਦਿੰਦੇ ਥੋੜਾ ਜਿਹਾ, ਹਲਕਾ ਜਿਹਾ। ਕਾਲਾ ਕਾਲਾ ਕਾਲਾ
ਇੱਕ ਚਮਚ ਵੀ ਲੈ ਆਇਓ।
ਕਾਲਾ ਨਮਕ, ਕਾਲਾ ਨਮਕ,
ਚਮਚ ਵੀ ਇੱਕ ਲਿਆ ਦਿਓ।
ਕਾਲਾ ਨਮਕ ਪਾ ਦੇ ਵਿੱਚ।
ਅਰੇ ਮੈਂ ਲੈਣ ਲੱਗਾ 1 ਕਿੱਲੋ।
ਕੀ?
ਕਾਲ ਨੂੰ ਮਾੜਾ ਥੋੜਾ ਖਾਣਾ।
ਇਹਨੂੰ ਸੇਕ ਲਗਾਉਣਾ ਆ ਤੇ ਇਹ ਨਾ ਕਰਾਰਾ ਜਿਹਾ ਕਰਨਾ ਆ, ਫੇਰ ਬਣਨਾ ਭੁਜੀਆ।
ਹਾਂ,
ਲੱਕੜੀ ਵੀ ਬੜੀ ਹੱਥ।
ਇਹ ਆਪਾਂ ਰੈਡੀ ਕਰਕੇ ਰੱਖ ਲੈਣਾ ਆ ਜੀ। ਇਹ ਬਣ ਕੇ ਰੈਡੀ ਹੋ ਚੁੱਕਿਆ ਹੈ ਭੁਜੀਆ, ਮੂੰਗੀ ਭੁਜੀਆ ਬਣਵਾਇਆ ਅਸੀਂ।
ਥੱਲੇ ਖੜ ਖੜ ਜਦੋਂ ਆਵਾਜ਼ ਆਉਣ ਲੱਗ ਪਈ ਨਾ ਖੜ ਖੜ ਦੀ, ਆਹ ਦੇਖੋ ਕੱਲਾ ਕੱਲਾ ਦਾਣਾ ਹੋਣ ਲੱਗ ਪਵੇ ਉਸੇ ਤਾਂ ਉਸਲੇ ਰੈਡੀ ਹੁੰਦਾ ਇਹ। ਹਲੇ ਥੋੜਾ ਜਿਹਾ ਹੀ ਕੰਨ ਆ ਕੱਲਾ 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 ਦਾਣੇ ਆ ਇਦਾਂ। ਹੁਣ ਬਣੀ ਸਾਦੀ ਨੀਰੀ ਉਹੀ ਚੀਜ਼ ਬਣੀ ਨੀਰੀ। ਇੱਕ ਦੀਦੀ ਦਾ ਮੈਨੂੰ ਕਮੈਂਟ ਆਇਆ ਸੀ, ਕਹਿੰਦੇ ਸਾਨੂੰ ਬਣਾਉਣੀ ਨਹੀਂ ਆਈ ਦਾਲ। ਦੀਦੀ ਪਹਿਲਾਂ ਤਾਂ ਦਾਲ ਨੂੰ ਭਗੋ ਲੈਣਾ, ਠੀਕ ਆ, ਰਾਤ ਨੂੰ ਤੁਸੀਂ, ਤੇ ਉਹ ਦਾਲ ਨੂੰ ਪਤਾ ਕੀ ਕਰਨਾ, ਗਿੱਲੀ ਨੂੰ ਨਹੀਂ ਕਰਨਾ ਹੈਗਾ, ਪਹਿਲਾਂ ਉਹਨੂੰ ਸੁਕਾ ਲੈਣਾ, ਹਵਾ ਥੱਲੇ ਸੁੱਕ ਜਾਵੇ, ਫਿਰ ਘੇ ਪਾ ਕੇ ਨਾ ਇੰਨਾ ਕੁ ਉਹਨੂੰ ਚੰਗੀ ਤਰ੍ਹਾਂ ਥੋੜੇ ਮੀਡੀਅਮ ਗੈਸ ਤੇ ਚੁੱਲ੍ਹੇ ਤੇ ਨਾ ਕਰੀ ਜਾਣਾ, ਉਹਨੂੰ ਹਿਲਾਈ ਜਾਣਾ ਇਦਾਂ, ਜਿੰਨਾ ਚਿਰ ਕੱਲੀ ਕੱਲੀ ਨਹੀਂ ਨਾ ਹੁੰਦੀ ਉਨਾ ਚਿਰ ਤੁਸੀਂ ਹਿਲਾਈ ਜਾਣਾ, ਤੇ ਬਾਅਦ 'ਚ ਜਦੋਂ ਕੜ ਕੜ ਕਰਨ ਲੱਗ ਪਵੇ ਉਸਲੇ ਲਾਉਣਾ ਇਹਨੂੰ ਬਿਲਕੁਲ ਮੀਡੀਅਮ ਤੇ।
ਤੇ ਚਲੋ ਠੀਕ ਆ ਜੀ, ਇੱਥੇ ਆਪਾਂ ਕਰਦੇ ਹਾਂ ਬਲੌਗ the and. ਤੇ ਤੁਸੀਂ ਸਾਰੇ ਜਾਣੇ ਇੱਦਾਂ ਹੀ ਸਾਨੂੰ ਪਿਆਰ ਕਰਦੇ ਰਹੋ ਤੇ ਪਿਆਰਾ ਜਿਹਾ ਕਮੈਂਟ ਕਰਿਓ ਤੇ ਵੀਡੀਓ ਨੂੰ ਲਾਈਕ ਕਰਿਓ ਤੇ।
ਤੇ ਟਰਾਈ ਜ਼ਰੂਰ ਕਰਿਓ, ਦਾਲ ਬਹੁਤ ਟੇਸਟੀ ਬਣਦੀ ਆ।